ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sabri Roohani Ilaj ਵਿੱਚ। ਅੱਜ ਅਸੀਂ ਫਿਰ ਹਾਜ਼ਰ ਹੋਏ ਹਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਦੀ ਵੀਡੀਓ ਉਹਨਾਂ ਭਗਤਾਂ ਲਈ ਹੈ ਜਿਹੜੇ ਭਗਤ ਪੀਰਾਂ ਦੀ ਸੇਵਾ ਕਰਦੇ ਹਨ, ਉਹਨਾਂ ਵੀਰਾਂ ਲਈ ਹੈ ਜਿਨ੍ਹਾਂ ਦਾ ਕੋਈ ਕੰਮ ਨਹੀਂ ਹੁੰਦਾ ਹੈ। ਉਹ ਬਹੁਤ ਸਾਰੇ ਭਗਤ ਇਸ ਤਰ੍ਹਾਂ ਦੇ ਹੁੰਦੇ ਹਨ ਅਤੇ ਕਹਿੰਦੇ ਹਨ ਕਿ ਅਸੀਂ ਪੀਰਾਂ ਦੀ ਸੇਵਾ ਕਰਦੇ ਹਾਂ, ਮੰਨਤਾਂ ਕਰਦੇ ਹਾਂ, ਚਿਰਾਗ ਲਾਉਂਦੇ ਹਾਂ, ਪੀਰਾਂ ਨੂੰ ਧਿਆਉਂਦੇ ਵੀ ਹਾਂ, ਸਹੀ ਢੰਗ ਨਾਲ ਜੋ ਕੁਛ ਹੈ ਅਸੀਂ ਕਰਦੇ ਹਾਂ, ਫਿਰ ਵੀ ਪੀਰ ਸਾਨੂੰ ਵਰ ਨਹੀਂ ਦਿੰਦੇ। ਸਾਡੇ ਕੁਛ ਕੰਮ ਇਸ ਤਰ੍ਹਾਂ ਦੇ ਹਨ ਜੋ ਰੁਕੇ ਪਏ ਹਨ, ਉਹ ਪੂਰੇ ਨਹੀਂ ਹੁੰਦੇ, ਚਾਹੇ ਉਹ ਸੰਗਤ ਦੇ ਹੋਣ, ਚਾਹੇ ਉਹਨਾਂ ਭਗਤਾਂ ਦੇ ਆਪਦੇ ਹੋਣ। ਇਸ ਕਰਕੇ ਉਹ ਬਹੁਤ ਪਰੇਸ਼ਾਨ ਰਹਿੰਦੇ ਹਨ ਅਤੇ ਇੱਕ ਦੂਜੇ ਦੀਆਂ ਗੱਦੀਆਂ 'ਤੇ ਜਾਂਦੇ ਰਹਿੰਦੇ ਹਨ। ਅਤੇ ਕੁਛ ਲੋਕ ਉਹ ਵੀ ਹਨ ਜੋ ਗੱਦੀਆਂ ਦਾ ਕੰਮ ਨਹੀਂ ਕਰਦੇ, ਉਹ ਪੀਰਾਂ ਨੂੰ ਮੰਨਦੇ ਹਨ ਆਪਣੇ ਘਰ ਦੇ ਵਿੱਚ, ਪਰ ਫਿਰ ਵੀ ਉਹਨਾਂ ਦੇ ਬਰਕਤ ਨਹੀਂ ਰਹਿੰਦੀ ਘਰ ਦੇ ਵਿੱਚ, ਉਹੀ ਲੜਾਈ ਕਲੇਸ਼ ਝਗੜਾ ਰਹਿੰਦਾ ਹੈ, ਘਰ ਦੇ ਵਿੱਚ ਬਰਕਤ ਬਿਲਕੁਲ ਨਹੀਂ ਰਹਿੰਦੀ। ਇਹਨਾਂ ਚੀਜ਼ਾਂ ਦਾ ਸਭ ਤੋਂ ਵੱਡਾ ਕਾਰਨ ਇਹੀ ਹੁੰਦਾ ਹੈ ਕਿ ਪੀਰ ਤੁਹਾਥੋਂ ਨਾਰਾਜ਼ ਹਨ, ਕਿ ਤੁਹਾਡੇ ਕੋਲੋਂ ਕੋਈ ਇਸ ਤਰ੍ਹਾਂ ਦੀ ਗਲਤੀ ਹੋਈ ਹੈ ਜਿਹੜੀ ਕਿ ਤੁਹਾਡੀ ਯਾਦ ਨਹੀਂ ਹੈ, ਪਰ ਪੀਰਾਂ ਨੂੰ ਉਹ ਤੁਹਾਡੀ ਗਲਤੀ ਬਰਦਾਸ਼ਤ ਨਹੀਂ ਹੁੰਦੀ। ਤੁਸੀਂ ਵਾਰ-ਵਾਰ ਉਸ ਗਲਤੀ ਨੂੰ ਦੁਹਰਾਉਂਦੇ ਹੋ, ਤੁਹਾਨੂੰ ਪਤਾ ਨਹੀਂ ਲੱਗਦਾ। ਇਸ ਗਲਤੀ ਨੂੰ ਪੁੱਛਣ ਲਈ ਤੁਸੀਂ ਥਾਂ ਥਾਂ ਗੱਦੀਆਂ 'ਤੇ ਜਾਂਦੇ ਹੋ, ਭਗਤਾਂ ਤੋਂ ਪੁੱਛਦੇ ਹੋ, ਚੇਲਿਆਂ ਤੋਂ ਪੁੱਛਦੇ ਹੋ, ਪਰ ਗੱਲ ਕੋਈ ਰਾਹ ਨਹੀਂ ਪੈਂਦੀ। ਤੁਸੀਂ ਹਰ ਤਰ੍ਹਾਂ ਦੇ ਯਤਨ ਕਰਦੇ ਹੋ ਕਿ ਪੀਰ ਸਾਨੂੰ ਦਰਸ਼ਨ ਦੇ ਦੇਣ, ਪੀਰ ਸਾਡੇ ਕੰਮ ਕਰ ਦੇਣ। ਇਹ ਗੱਦੀਆਂ ਵਾਲਿਆਂ ਦਾ ਵੀ ਇਹੀ ਕੰਮ ਹੁੰਦਾ ਹੈ ਜਿਨ੍ਹਾਂ ਦਾ ਕੰਮ ਰੁਕ ਜਾਂਦਾ ਹੈ। ਅਤੇ ਕੁਛ ਵੀਰ ਉਹ ਵੀ ਹਨ ਜਿਨ੍ਹਾਂ ਦੇ ਘਰੇ ਚਿਰਾਗ ਲੱਗਦੇ ਹਨ, ਪੀਰਾਂ ਦੀ ਇਬਾਦਤ ਕਰਦੇ ਹਨ। ਬਹੁਤ ਵੀਰ ਤਾਂ ਇਸ ਤਰ੍ਹਾਂ ਦੇ ਵੀ ਹੁੰਦੇ ਹਨ ਜੋ ਸਿਲੇ ਕਰਦੇ ਹਨ ਪੀਰਾਂ ਦੇ, ਪਰ ਉਹਨਾਂ ਕੋਲ ਢੰਗ ਸਹੀ ਨਾ ਹੋਣ ਕਰਕੇ ਉਹਨਾਂ ਦੇ ਉਹ ਸਿਲੇ ਵੀ ਬੇਕਾਰ ਹੋ ਜਾਂਦੇ ਹਨ, ਪੀਰ ਉਹਨਾਂ ਨੂੰ ਦਰਸ਼ਨ ਨਹੀਂ ਦਿੰਦੇ। ਸਮਾਂ ਦੀ ਇਹ ਹੁੰਦਾ ਹੈ ਉਹਨਾਂ ਨੂੰ ਨਫੇ ਦੀ ਬਜਾਏ ਨੁਕਸਾਨ ਹੋਣ ਲੱਗ ਜਾਂਦਾ ਹੈ। ਘਰ ਦੇ ਵਿੱਚ ਲੜਾਈ ਝਗੜਾ, ਹਰ ਕੰਮ ਦੇ ਵਿੱਚ ਰੁਕਾਵਟ, ਅਤੇ ਉਹ ਸਰੀਰਕ ਤੌਰ 'ਤੇ ਵੀ ਬਿਮਾਰ ਰਹਿਣ ਲੱਗ ਜਾਂਦੇ ਹਨ, ਪਰ ਉਹਨਾਂ ਨੂੰ ਸਮਝ ਨਹੀਂ ਕੁਛ ਆਉਂਦੀ। ਇਹ ਉਹਨਾਂ ਵੀਰਾਂ ਲਈ ਅੱਜ ਅਸੀਂ ਵੀਡੀਓ ਬਣਾ ਰਹੇ ਹਾਂ। ਇਸ ਵੀਡੀਓ ਨੂੰ ਗੌਰ ਨਾਲ ਵੇਖ ਲੈਣਾ ਅਤੇ ਸੁਣ ਲੈਣਾ। ਪੀਰ ਤੁਹਾਡੇ ਸਾਰੇ ਕੰਮ ਪੂਰੇ ਕਰਨਗੇ, ਜੇ ਤੁਹਾਡੇ ਤੋਂ ਨਾਰਾਜ਼ ਵੀ ਹੋਏ ਤਾਂ ਖੁਸ਼ ਹੋ ਜਾਣਗੇ। ਬਸ ਗੌਰ ਨਾਲ ਇਹ ਗੱਲਾਂ ਨੂੰ ਸੁਣ ਲਿਓ ਅਤੇ ਫਿਰ ਤੁਸੀਂ ਕਰਕੇ ਵੇਖੋ, ਤੁਹਾਨੂੰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਬਹੁਤ ਵਧੀਆ ਮਿਲੇਗਾ। ਹੁਣ ਤੁਸੀਂ ਕਰਨਾ ਕੀ ਹੈ? ਇਹ ਪਹਿਲਾਂ ਸਭ ਤੋਂ ਉਹਨਾਂ ਲਈ ਹੈ ਜਿਹੜੇ ਗਿਆਰ੍ਹਵੀਂ ਵਾਲੀ ਸਰਕਾਰ ਹਜ਼ਰਤ ਗੌਸ ਪਾਕ ਰਹਿਮਤੁੱਲਾਹ ਸਲਾਮ ਜੀ ਨੂੰ ਮੰਨਦੇ ਹਨ। ਗਿਆਰ੍ਹਵੀਂ ਵਾਲੀ ਸਰਕਾਰ ਗੌਸ ਪਾਕ ਜੀ ਦੇ ਚਿਰਾਗ ਜਿਨ੍ਹਾਂ ਦੇ ਘਰ ਦੇ ਵਿੱਚ ਲੱਗਦੇ ਹਨ, ਇਹ ਉਹਨਾਂ ਵੀਰਾਂ ਲਈ ਹੈ। ਤੇ ਸੇਮ ਵਿਧੀ ਹੋਵੇਗੀ ਸਾਰਿਆਂ ਲਈ। ਗਿਆਰ੍ਹਵੀਂ ਸ਼ਰੀਫ ਵਾਲੇ ਦਿਨ, ਜਿਸ ਦਿਨ ਗਿਆਰ੍ਹਵੀਂ ਆਉਂਦੀ ਹੈ, ਉਸ ਦਿਨ ਜੋ ਵੀਰ ਗਿਆਰ੍ਹਵੀਂ ਵਾਲੇ ਪੀਰ ਨੂੰ ਮੰਨਦੇ ਹਨ, ਉਹਨਾਂ ਦੀ ਮਸਜਿਦ ਵਿੱਚ, ਪਿੰਡ ਵਿੱਚ ਕੋਈ ਮਸਜਿਦ ਬਣੀ ਹੋਵੇਗੀ, ਜੇ ਨਹੀਂ ਵੀ ਬਣੀ ਤਾਂ ਨੇੜੇ ਤੇੜੇ ਪਿੰਡਾਂ ਵਿੱਚ ਹੋਵੇਗੀ। ਉੱਥੋਂ ਕਿਸੇ ਮੌਲਵੀ ਨੂੰ ਲਿਆ ਕੇ ਜਾਂ ਜੋ ਕੋਈ ਉਰਦੂ ਦਾ ਜਾਣਕਾਰ ਹੈ ਉਸ ਨੂੰ ਲਿਆ ਕੇ ਜੋ ਕੁਰਾਨ ਪਾਕ ਪੜ੍ਹ ਸਕਦਾ ਹੈ, ਗਿਆਰ੍ਹਵੀਂ ਸ਼ਰੀਫ ਦਾ ਖਤਮ ਜ਼ਰੂਰ ਪੜ੍ਹਾਉਣਾ। ਖਤਮ ਪੜ੍ਹਾਉਣ ਤੋਂ ਬਾਅਦ ਵਿੱਚ ਸ਼ਾਮ ਦੇ ਟਾਈਮ ਜਦੋਂ ਉਹ ਆਪਦਾ ਚਿਰਾਗ ਬੱਤੀ ਕਰਦੇ ਹਨ, ਉਸ ਟਾਈਮ ਉਹ ਪੰਜ ਲੱਡੂ ਲਿਆ ਕੇ ਉੱਥੇ ਆਪਣੇ ਪੂਜਾ ਸਥਾਨ 'ਤੇ ਰੱਖ ਲੈਣ, ਜਿੱਥੇ ਉਹ ਆਪਦੀ ਫਰਿਆਦ ਪੂਰੀ ਕਰ ਲਾਉਂਦੇ ਹਨ, ਜੋਤ ਬੱਤੀ ਕਰਦੇ ਹਨ। ਪੀਰਾਂ ਦੇ ਚਿਰਾਗ ਕੋਲੇ ਲਿਆ ਕੇ ਰੱਖ ਲਓ। ਰੱਖਣ ਤੋਂ ਪਹਿਲਾਂ ਆਪਦੇ ਸਿਰ ਤੋਂ ਦੀ ਸੱਤ ਪੰਜ ਵਾਰੀ ਉਸ ਨੂੰ ਵਾਰ ਲਵੋ, ਪੰਜ ਜਾਂ ਸੱਤ ਵਾਰੀ ਵਾਰ ਕੇ ਰੱਖ ਲਵੋ। ਜੋ ਵੀ ਤੁਸੀਂ ਕਲਾਮ ਜਾਣਦੇ ਹੋ, ਜੋ ਵੀ ਤੁਸੀਂ ਅਰਦਾਸ ਦੁਆ ਜਾਣਦੇ ਹੋ, ਪੜ੍ਹੋ। ਪੜ੍ਹਨ ਤੋਂ ਬਾਅਦ ਵਿੱਚ ਅਰਦਾਸ ਕਰੋ ਕਿ ਪੀਰ ਬਾਦਸ਼ਾਹ ਵੀ ਸਾਡੇ ਕੋਲੋਂ ਜੋ ਕੋਈ ਗਲਤੀ ਹੋਈ ਹੈ, ਸਾਨੂੰ ਨਹੀਂ ਪਤਾ, ਅਣਜਾਣ ਬੱਚੇ ਹਾਂ, ਤਾਂ ਅਣਜਾਣ ਬੱਚੇ ਸਮਝ ਕੇ ਮਾਫ ਕਰ ਦਿਓ। ਅੱਗੇ ਤੋਂ ਬਾਅਦ ਅਸੀਂ ਐਸੀ ਗਲਤੀ ਨਹੀਂ ਕਰਦੇ, ਜੇ ਅਸੀਂ ਇਹੋ ਜਿਹੀ ਗਲਤੀ ਕਰੀਏ ਤਾਂ ਸਾਨੂੰ ਇਸ਼ਾਰਾ ਜ਼ਰੂਰ ਮਿਲ ਜਾਵੇ। ਤੋ ਅਰਦਾਸ ਬੇਨਤੀ ਤੁਸੀਂ ਉੱਥੇ ਸੱਚੇ ਦਿਲ ਨਾਲ ਬਹਿ ਕੇ ਨਹਾ ਧੋ ਕੇ ਕਰਨੀ ਹੈ। ਬਿਹਤਰ ਇਹ ਹੈ ਕਿ ਨਹਾ ਧੋ ਕੇ ਪਾਕ ਸਾਫ਼ ਕੱਪੜੇ ਪਾ ਕੇ, ਅਤਰ ਵਗੈਰਾ ਲਗਾ ਕੇ, ਸਿਰ ਢੱਕ ਕੇ, ਜੇ ਤੁਹਾਡੇ ਕੋਲ ਕੋਈ ਟੋਪੀ ਵਗੈਰਾ ਹੈ ਟੋਪੀ ਰੱਖ ਸਕਦੇ ਹੋ, ਨਹੀਂ ਰੁਮਾਲ ਬੰਨ੍ਹ ਸਕਦੇ ਹੋ, ਅਤੇ ਪਾਸੇ ਵਾਲੇ ਪਾਸੇ ਨੂੰ ਮੂੰਹ ਕਰਕੇ ਬੈਠ ਜਾਣਾ ਹੈ। ਅੱਧਾ ਪੌਣਾ ਘੰਟਾ ਤੁਸੀਂ ਉੱਥੇ ਬੈਠਣਾ ਹੈ, ਉਹਨਾਂ ਦੀ ਮਿੰਨਤ ਕਰਨੀ ਹੈ। ਜੇ ਤੁਹਾਡੀ ਕੋਈ ਗਲਤੀ ਹੋਈ ਹੈ ਉਹਦੀ ਆਪਦੀ ਤੁਸੀਂ ਮਾਫੀ ਮੰਗਣੀ ਹੈ। ਬਾਅਦ ਵਿੱਚ ਤੁਸੀਂ ਜਾਂ ਤਾਂ ਉਸੇ ਰਾਤ ਨੂੰ, ਜੇ ਰਾਤ ਜ਼ਿਆਦਾ ਹੋ ਗਈ ਤਾਂ ਸਵੇਰ ਦੇ ਟਾਈਮ ਤੁਸੀਂ ਉੱਠਣਾ ਹੈ। ਸਭ ਤੋਂ ਪਹਿਲਾਂ ਉਹ ਜੋ ਤੁਹਾਡੇ ਪੰਜ ਲੱਡੂ ਰਾਤ ਵਾਲੇ ਰੱਖੇ ਹੋਏ ਹਨ ਉਹ ਚੱਕਣੇ ਨੇ, ਉਹ ਪਾਣੀ ਦੇ ਕਿਨਾਰੇ, ਚੱਲਦੇ ਪਾਣੀ ਦੇ ਕਿਨਾਰੇ, ਸੂਏ ਕੱਸੀ ਦੇ ਨੇੜੇ ਨਹੀਂ ਰੱਖਣਾ, ਨਹਿਰ ਦੇ ਕਿਨਾਰੇ ਰੱਖਣਾ, ਨਹਿਰ ਜਾਂ ਦਰਿਆ, ਉਸ ਦੇ ਕਿਨਾਰੇ ਰੱਖ ਕੇ ਆਉਣੇ ਹਨ। ਰੱਖ ਕੇ ਤੁਸੀਂ ਉੱਥੇ ਉਹਦੀ ਅਰਦਾਸ ਦੁਆ ਲਾ ਦੇਣੀ ਆ। ਲਾਉਣ ਤੋਂ ਬਾਅਦ ਤੁਸੀਂ ਵਾਪਸ ਮੁੜ ਆਉਣਾ ਹੈ, ਪਿੱਛੇ ਮੁੜ ਕੇ ਨਹੀਂ ਦੇਖਣਾ। ਘਰੇ ਆ ਕੇ ਧੂਪ ਬੱਤੀ ਫੇਰ ਕਰਨੀ ਆ, ਉਹਨਾਂ ਚਿਰਾਗਾਂ 'ਚ ਤੇਲ ਪਾ ਕੇ ਧੂਪ ਬੱਤੀ ਕਰਕੇ ਫਿਰ ਉੱਥੇ ਬੈਠ ਕੇ ਆਪਦੀ ਅਰਦਾਸ ਬੇਨਤੀ ਕਰੋ ਅਤੇ ਪੀਰ ਬਾਦਸ਼ਾਹ ਤੁਹਾਡੇ ਜ਼ਰੂਰ ਹੀ ਖੁਸ਼ ਹੋਣਗੇ ਅਤੇ ਹੌਲੀ ਹੌਲੀ ਤੁਹਾਨੂੰ ਫਰਕ ਪੈਣ ਲੱਗ ਜਾਵੇਗਾ ਅਤੇ ਪੀਰ ਤੁਹਾਡੀ ਰੁਕੇ ਹੋਏ ਕੰਮ ਪੂਰੇ ਕਰਨ ਲੱਗ ਜਾਣਗੇ। ਇਹ ਉਹਨਾਂ ਵੀਰਾਂ ਲਈ ਹੈ ਜੋ ਗਿਆਰ੍ਹਵੀਂ ਵਾਲੇ ਪੀਰਾਂ ਨੂੰ ਮੰਨਦੇ ਹਨ। ਅਤੇ ਹੁਣ ਅਸੀਂ ਗੱਲ ਉਹਨਾਂ ਦੀ ਕਰਦੇ ਹਾਂ ਜੋ ਬਾਬਾ ਹੈਦਰ ਸ਼ੇਖ ਅਤੇ ਬਾਬਾ ਲੱਖ ਦਾਤਾ ਜੀ ਦੀ ਮਾਨਤਾ ਕਰਦੇ ਹਨ। ਉਹਨਾਂ ਨੇ ਕੀ ਕਰਨਾ ਹੈ? ਉਹਨਾਂ ਨੇ ਸਭ ਤੋਂ ਪਹਿਲਾਂ ਵੀਰਵਾਰ ਵਾਲੇ ਦਿਨ ਉਹਨਾਂ ਦੀ ਦਰਗਾਹ 'ਤੇ, ਮਜ਼ਾਰ 'ਤੇ ਜਾਣਾ ਹੈ। ਜੋ ਪੀਰ ਲੱਖ ਦਾਤਾ ਜੀ ਨੂੰ ਮੰਨਦੇ ਹਨ ਤਾਂ ਉਹ ਨਿਗਾਹੇ ਜਾਣਾ ਚਾਹੀਦਾ ਹੈ, ਜੋ ਪੀਰ ਹੈਦਰ ਸ਼ੇਖ ਮਲੇਰਕੋਟਲੇ ਸਰਕਾਰ ਨੂੰ ਮੰਨਦੇ ਹਨ ਤਾਂ ਉੱਥੇ ਜਾਣ। ਜਾ ਕੇ ਉੱਥੇ ਉਹਨਾਂ ਜੋ ਵੀ ਭੋਗ ਪ੍ਰਸਾਦ ਨਿਆਜ਼ ਉੱਥੇ ਚੜ੍ਹਦਾ ਹੈ ਦਰਗਾਹ 'ਤੇ, ਉਹ ਲੈ ਲੈਣ। ਉਹ ਲੈਣ ਤੋਂ ਬਾਅਦ ਆਪਦੇ ਉੱਪਰ ਦੀ ਚਹਾ ਕੇ, ਇੱਕ ਵਾਰੀ ਚਹਾ ਲਓ, ਤਿੰਨ ਵਾਰੀ ਚਹਾ ਲਓ, ਪੰਜ ਵਾਰੀ ਜਾਂ ਸੱਤ ਵਾਰੀ, ਸਾਰਾ ਸਮਾਨ ਵਾਰ ਕੇ ਉੱਥੇ ਚੜ੍ਹਵਾ ਦੇਣਾ ਹੈ। ਚੜ੍ਹਾਉਣ ਤੋਂ ਬਾਅਦ ਵਿੱਚ ਤੁਸੀਂ ਉੱਥੇ ਸਾਈਡ 'ਤੇ ਬੈਠ ਜਾਣਾ ਹੈ। ਬੈਠ ਕੇ ਆਪਦੀ ਅਰਦਾਸ ਬੇਨਤੀ ਕਰਨੀ ਹੈ, ਜੋ ਮਨ ਦੇ ਵਿੱਚ ਤੁਸੀਂ ਧਾਰ ਕੇ ਗਏ ਹੋ ਕਿ ਤੁਸੀਂ ਪੀਰਾਂ ਨੂੰ ਇੰਨੇ ਮੰਨਦੇ ਹੋ, ਤੁਹਾਡੇ ਕੰਮ ਪੂਰੇ ਨਹੀਂ ਹੁੰਦੇ ਹਨ। ਉੱਥੇ ਬਹਿ ਕੇ ਅਰਦਾਸ ਬੇਨਤੀ ਕਰੋ ਕਿ ਬਾਬਾ ਜੀ ਸਾਥੋਂ ਜੋ ਕੋਈ ਵੀ ਗਲਤੀ ਹੋ ਗਈ ਹੈ ਮਾਫ ਕਰਿਓ, ਸਾਨੂੰ ਨਹੀਂ ਉਸ ਗੱਲ ਦਾ ਪਤਾ ਅਤੇ ਸਾਨੂੰ ਇਸ਼ਾਰਾ ਦੇਵੋ, ਅਸੀਂ ਸਮਝ ਗਏ ਅਤੇ ਅਗਲੀ ਵਾਰ ਨੂੰ ਅਸੀਂ ਇਹੀਆਂ ਜਿਹੀਆਂ ਗਲਤੀਆਂ ਨਾ ਕਰੀਏ ਅਤੇ ਅਸੀਂ ਆਪਦੀ ਖੁਸ਼ੀ ਨਾਲ ਇਹ ਤੁਹਾਡਾ ਭੋਗ ਪ੍ਰਸਾਦ ਲੈ ਕੇ ਆਏ ਹਾਂ, ਇਸ ਕਰਕੇ ਸਾਨੂੰ ਇਹ ਸਾਡੀ ਗਲਤੀ ਮਾਫ ਕੀਤੀ ਜਾਵੇ। ਅਤੇ ਤੁਸੀਂ ਬੈਠ ਕੇ ਆਪਦਾ ਘੰਟਾ ਅੱਧਾ ਘੰਟਾ ਅਰਦਾਸ ਬੇਨਤੀ ਕਰੋ। ਕਰਨ ਤੋਂ ਬਾਅਦ ਵਿੱਚ ਜਿਹੜੇ ਬਾਹਰ ਫਕੀਰ ਬੈਠੇ ਹਨ, ਜੇ ਤੁਹਾਡੇ ਕੋਲ ਗੁੰਜਾਇਸ਼ ਹੈ ਤਾਂ ਤੁਸੀਂ ਉਹਨਾਂ ਨੂੰ ਭੋਜਨ ਪਾਣੀ ਪੰਜ ਫਕੀਰਾਂ ਨੂੰ ਜ਼ਰੂਰ ਕਰਵਾਓ। ਘੱਟੋ ਘੱਟ ਪੰਜ ਫਕੀਰਾਂ ਨੂੰ ਤਾਂ ਕਰਾਓ, ਚਾਹੇ ਸਾਦਾ ਭੋਜਨ ਪਾਣੀ ਕਰਾ ਦਿਓ, ਚਾਹੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਰਾ ਸਕਦੇ ਹੋ। ਕਰਵਾਉਣ ਤੋਂ ਬਾਅਦ ਤੁਸੀਂ ਘਰ ਦੇ ਵਿੱਚ ਆ ਜਾਣਾ ਹੈ। ਆਪਣੇ ਘਰੇ ਆ ਕੇ ਸ਼ਾਮ ਦੇ ਟਾਈਮ ਚਿਰਾਗ ਲਾਉਣੇ ਹਨ। ਰਾਤ ਨੂੰ ਰਾਤ ਨੂੰ ਚਿਰਾਗ ਲਾ ਕੇ ਤੁਸੀਂ ਬੈਠਣਾ ਹੈ। ਪੰਜ ਲੱਡੂ ਪੀਰਾਂ ਦੇ ਨਾਂ ਦੇ ਰੱਖ ਲੈਣੇ ਹਨ, ਆਪਦੇ ਸਿਰ ਤੋਂ ਦੀ ਵਾਰ ਕੇ ਰੱਖ ਕੇ, ਨਹਾ ਧੋ ਕੇ, ਸਾਫ਼ ਕੱਪੜੇ ਪਾ ਕੇ, ਸਾਫ਼ ਲਿਬਾਸ ਪਾ ਕੇ, ਖੁਸ਼ਬੂ ਵਗੈਰਾ ਲਗਾ ਕੇ ਅਤੇ ਸਾਫ਼ ਕੱਪੜੇ ਆਸਣ 'ਤੇ ਬੈਠਣਾ ਹੈ। ਬੈਠ ਕੇ ਅਰਦਾਸ ਬੇਨਤੀ ਕਰਨੀ ਹੈ। ਜੋ ਵੀ ਤੁਸੀਂ ਕਲਮਾ ਕੋਈ ਜਾਣਦੇ ਹੋ, ਉਹੀ ਕਲਮਾ ਪੜ੍ਹਨਾ ਹੈ। ਇੱਕ ਸੌ ਅੱਠ ਵਾਰ ਪੜ੍ਹੋ ਜਾਂ ਇੱਕ ਸੌ ਇੱਕ ਵਾਰ ਪੜ੍ਹੋ। ਪੜ੍ਹਨ ਤੋਂ ਬਾਅਦ ਸੱਚੇ ਦਿਲ ਨਾਲ ਮਾਫੀ ਮੰਗ ਕੇ, ਜੇ ਤੁਹਾਡੇ ਕੋਲ ਟਾਈਮ ਹੋਇਆ ਤਾਂ ਉਸੇ ਟਾਈਮ ਹੀ ਰਾਤ ਨੂੰ ਰੱਖਿਓ, ਨਹੀਂ ਸਵੇਰ ਦੇ ਟਾਈਮ ਸੂਰਜ ਚੜ੍ਹਦੇ ਨਾਲ ਇਹ ਵੀ ਪਾਣੀ ਕੋਲ ਹੀ ਰੱਖਣੇ ਹਨ। ਉਹ ਸਾਰਾ ਕੰਮ ਤੁਹਾਡਾ ਨਹਿਰ 'ਤੇ ਹੀ ਹੋਣਾ ਹੈ, ਉੱਥੇ ਚੱਲਦੇ ਪਾਣੀ ਦੇ ਕੋਲੇ ਰੱਖਣੇ ਹਨ। ਰੱਖ ਕੇ ਆ ਕੇ ਪਿੱਛੇ ਮੁੜ ਕੇ ਨਹੀਂ ਦੇਖਣਾ, ਅਰਦਾਸ ਬੇਨਤੀ ਲਾ ਕੇ ਜਾਣੀ ਹੈ। ਤੁਸੀਂ ਯਕੀਨ ਮੰਨਿਓ, ਹਫ਼ਤੇ ਦੇ ਅੰਦਰ ਅੰਦਰ ਤੁਹਾਡੇ ਜਿਹੜੇ ਰੁਕੇ ਪਏ ਕੰਮ ਸੀ, ਵੱਡੇ ਵੱਡੇ ਕੰਮ ਸੀ, ਨਹੀਂ ਹੋ ਰਹੇ ਸੀ, ਉਹਨਾਂ ਦੇ ਰਾਹ ਖੁੱਲ੍ਹਣ ਲੱਗ ਜਾਣਗੇ। ਉਹ ਕੰਮ ਤੁਹਾਡੇ ਬਣਨ ਲੱਗ ਜਾਣੇ ਆ। ਉਹ ਕਿਸੇ ਵੀ ਵਿਧੀ ਨਾਲ ਬਣਨ, ਕੋਈ ਵੀ ਬੰਦਾ ਵਿਚੋਲਾ ਬਣੇ, ਤੁਹਾਡੇ ਕਿੱਡੇ ਵੱਡੇ ਕੰਮ ਹੋਣਗੇ, ਉਹ ਸਾਰੇ ਲੋਟ ਹੋਣ ਲੱਗ ਜਾਣਗੇ। ਜਿਹੜੇ ਭਗਤ ਨੇ ਗੱਦੀਆਂ ਲਾਉਂਦੇ ਨੇ, ਉਹਨਾਂ ਨੂੰ ਦਰਸ਼ਨ ਹੋਣ ਲੱਗ ਜਾਣਗੇ, ਪੀਰਾਂ ਦੇ ਬਚਨ ਖੁੱਲ੍ਹ ਜਾਣਗੇ। ਪੀਰ ਖੁਦ ਆ ਕੇ ਉਹਨਾਂ ਨੂੰ ਦੱਸੂਗਾ ਵੀ ਸਾਥੋਂ ਕੀ ਗਲਤੀ ਹੋਈ ਸੀ, ਅਤੇ ਉਹ ਸਾਰੇ ਭਗਤਾਂ ਦੇ ਅਰਦਾਸਾਂ ਮਨਜ਼ੂਰ ਹੋਣਗੀਆਂ, ਰੁਕੇ ਹੋਏ ਕੰਮ ਸਾਰਿਆਂ ਦੇ ਬਣਨਗੇ। ਆਮ ਭਗਤਾਂ ਦੇ ਵੀ ਕੰਮ ਬਣਨੇ ਸ਼ੁਰੂ ਹੋ ਜਾਣਗੇ ਜਿਹੜੇ ਇਸ ਕੰਮ ਨੂੰ ਕਰਨਗੇ, ਜੋ ਪੀਰਾਂ ਨੂੰ ਮੰਨਦੇ ਹਨ। ਪਰ ਅੱਗੇ ਤੋਂ ਕੋਈ ਗਲਤੀ ਕਰਨ ਤੋਂ ਪਹਿਲਾਂ ਸੋਚ ਲਿਆ ਕਰਿਓ ਕਿ ਵੀ ਪੀਰਾਂ ਨੂੰ ਕੋਈ ਗੱਲ ਬੁਰੀ ਨਾ ਲੱਗੇ। ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਵੀ ਵੀਰਵਾਰ ਵਾਲੇ ਦਿਨ ਸਾਨੂੰ ਕੋਈ ਨਸ਼ਾ ਪੱਤਾ ਨਹੀਂ ਕਰਨਾ ਚਾਹੀਦਾ, ਕੋਈ ਸ਼ਰਾਬ ਪਿਆਲਾ ਬਿਲਕੁਲ ਨਹੀਂ ਪੀਣਾ ਚਾਹੀਦਾ, ਕਿਉਂਕਿ ਪੀਰ ਸ਼ਰਾਬ ਪਿਆਲੇ 'ਤੇ ਬਹੁਤ ਨਫ਼ਰਤ ਕਰਦਾ ਹੈ ਇਸ ਚੀਜ਼ ਤੋਂ। ਜਦੋਂ ਵੀ ਤੁਸੀਂ ਚਿਰਾਗ ਲਾਉਣੇ ਹਨ, ਕੋਈ ਜਰਦਾ, ਬੀੜੀ, ਸੁੱਖਾ ਤੰਬਾਕੂ ਬਿਲਕੁਲ ਨਹੀਂ ਪੀਣਾ, ਬਿਲਕੁਲ ਪਾਕ ਸਾਫ਼ ਹੋ ਕੇ ਹੀ ਲਾਉਣੇ ਹਨ। ਜੋ ਬੰਦਾ ਘਰ ਦੇ ਵਿੱਚ ਚਿਰਾਗ ਬੱਤੀ ਕਰਦਾ ਹੈ, ਇੱਕ ਬੰਦਾ ਕਰੇ ਨਹਾ ਧੋ ਕੇ ਅਤੇ ਸਾਰਾ ਪਰਿਵਾਰ ਚੌਂਕੀ ਜ਼ਰੂਰ ਭਰਿਆ ਕਰੇ। ਆਪਦੇ ਦਰਬਾਰ 'ਤੇ ਜਿੱਥੇ ਤੁਸੀਂ ਬੈਠੇ ਹੋ, ਜਿੱਥੇ ਤੁਸੀਂ ਪੂਜਾ ਪਾਠ ਕਰਦੇ ਹੋ, ਜਿੱਥੇ ਤੁਹਾਡੇ ਚਿਰਾਗ ਲੱਗਦੇ ਨੇ, ਉੱਥੇ ਅੱਧਾ ਘੰਟਾ ਘੱਟੋ ਘੱਟ ਬੈਠੋ, ਆਪਦੀ ਅਰਦਾਸ ਬੇਨਤੀ ਕਰੋ, ਆਪਣੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਮੰਗੋ, ਤਾਂ ਪੀਰ ਤੁਹਾਡੇ 'ਤੇ ਖੁਸ਼ ਹੁੰਦੇ ਹਨ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਘਰ ਦੇ ਵਿੱਚ ਇੱਕ ਬੰਦਾ ਚਿਰਾਗ ਲਾਉਂਦਾ ਹੈ, ਬਾਕੀ ਸਾਰੇ ਆਪਣੋ ਆਪਣੇ ਕੰਮੀਂ ਲੱਗੇ ਰਹਿੰਦੇ ਹਨ, ਮੱਥਾ ਟੱਕ ਤੱਕ ਨਹੀਂ ਟੇਕਦੇ, ਨਾ ਉੱਥੇ ਬਹਿੰਦੇ ਹਨ। ਫਿਰ ਵੀ ਪੀਰ ਨਾਰਾਜ਼ ਹੁੰਦੇ ਹਨ, ਕਿਉਂਕਿ ਤੁਹਾਡੇ ਘਰ ਪਰਿਵਾਰ ਸਾਰੇ ਪੀਰਾਂ ਦੀ ਮਿਹਰ ਨਾਲ ਹੀ ਚੱਲਦੇ ਹਨ, ਉਹਨਾਂ ਦੀ ਰਹਿਮਤਾਂ ਨਾਲ ਚੱਲਦੇ ਹਨ। ਇਹ ਖਾਸ ਕਰਕੇ ਗੱਦੀ ਵਾਲੇ ਵੀਰਾਂ ਲਈ ਹੈ ਕਿ ਜੇ ਪਰਿਵਾਰ ਵੀ ਉਹਨਾਂ ਦਾ ਆ ਕੇ ਉੱਥੇ ਮੱਥਾ ਟੇਕੇ ਤਾਂ ਸਭ ਤੋਂ ਵਧੀਆ ਗੱਲ ਹੈ।
ਇਹ ਸੀ ਕੁਛ ਉਹ ਗਲਤੀਆਂ ਲੋਕਾਂ ਦੀਆਂ ਜੋ ਕਰ ਜਾਂਦੇ ਆ, ਭਗਤ ਬੰਦੇ ਕਰ ਜਾਂਦੇ ਨੇ, ਆਮ ਵੀ ਕਰ ਜਾਂਦੇ ਨੇ, ਨਹੀਂ ਪਤਾ ਲੱਗਦਾ, ਕੰਮ ਬਣਦੇ ਬਣਦੇ ਰੁਕਣ ਲੱਗ ਜਾਂਦੇ ਨੇ। ਅਤੇ ਉਹਨਾਂ ਵੀਰਾਂ ਲਈ ਇਹ ਵੀਡੀਓ ਸੀ। ਤੁਸੀਂ ਇਸ ਤਰ੍ਹਾਂ ਇਸ ਦਾ ਪੂਰਾ ਲਾਭ ਉਠਾ ਸਕਦੇ ਹੋ ਆਪਣੀ ਗਲਤੀ ਮੰਨ ਕੇ। ਪੀਰ ਵਾਸ ਯਾਦ ਰੱਖੋ, ਸੱਚੇ ਮਨ ਨਾਲ ਧਿਆਓ, ਵਿਸ਼ਵਾਸ ਰੱਖ ਕੇ ਕੰਮ ਕਰੋ ਤਾਂ ਤੁਹਾਡੇ ਸਾਰੇ ਰੁਕੇ ਹੋਏ ਕੰਮ ਬਣਨ ਲੱਗ ਜਾਣਗੇ। ਅਤੇ ਹੁਣ ਸਾਨੂੰ ਦਿਓ ਇਜਾਜ਼ਤ। ਸਾਡੇ ਚੈਨਲ Sabri roohani ilaj ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ।